ਇਹ ਤੁਸੀਂ ਵੇਖ ਰਹੇ ਹੋ ਪਠਾਨਕੋਟ ਸ਼ਹਿਰ ਨੂੰ ਜਾਂਦੀ ਜਿਹੜੀ ਇਹ ਸੜਕ ਹੈ, ਉਹਦੇ ਤੇ ਜਿਹੜਾ ਹੈ ਪਾਣੀ ਭਰ ਗਿਆ ਹੈ। ਇੱਕ ਪਾਸੇ ਯੂਪੀਡੀਸੀ ਨਹਿਰ ਹੈ ਜਿਹੜੀ ਪੂਰੇ ਉਫਾਨ ਤੇ ਚੱਲ ਰਹੀ ਹੈ, ਦੂਜੇ ਬੰਨੇ ਨਹਿਰੀ ਵਿਭਾਗ ਦਾ ਦਫ਼ਤਰ ਹੈ ਤੇ ਨਾਲ ਹੀ ਡੀਸੀ ਕੰਪਲੈਕਸ ਪਠਾਨਕੋਟ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਤਸਵੀਰਾਂ ਹੈਰਾਨ ਕਰ ਰਹੀਆਂ ਨੇ, ਕਿਵੇਂ ਪੁਲਾਂ ਦੇ ਉੱਤੇ ਤੱਕ ਜਿਹੜਾ ਹੈ ਪਾਣੀ ਭਰ ਚੁੱਕਿਆ ਹੈ। ਮੈਂ ਕੈਮਰਾ ਪਰਸਨ ਨੂੰ ਅਹ, ਕਵਾਂਗਾ ਕਿ ਇੱਕ ਵਾਰੀ ਜਿਹੜਾ ਹੈ ਨਹਿਰੀ ਵਿਭਾਗ ਦਾ ਜਲ ਅ, ਵਿਗਿਆਨ ਦਾ ਜਿਹੜਾ ਹੈਗਾ ਉਹਨੂੰ ਵਿਖਾਇਆ ਜਾਵੇ ਗੇਟ, ਕਿ ਗੇਟ ਦੇ ਬਿਲਕੁਲ ਜਿਹੜਾ ਆਵਾਜਾਈ ਬੰਦ ਹੋ ਗਈ ਹੈ, ਸੜਕ ਟੁੱਟ ਗਈ ਹੈ। ਅਸੀਂ ਇਸ ਵਕਤ ਖਲੋਤੇ ਆ ਮਲਕਪੁਰ, ਜਿਹੜਾ ਡੀਸੀ ਕੰਪਲੈਕਸ ਦੀ ਬਾਹਰਲੀ ਸੜਕ ਹੈ। ਅਸੀਂ ਗੱਲ ਕਰਾਂਗੇ ਐਸਸੀ ਵਿੰਗ ਦੇ ਜਿਹੜੇ ਇੰਚਾਰਜ ਨੇ ਅਵਤਾਰ ਜੀ, ਉਹਨਾਂ ਨਾਲ ਗੱਲ ਕਰਾਂਗੇ ਵੀ ਇੱਥੇ ਮੌਕੇ ਤੇ ਕੀ ਹਾਲਾਤ ਨੇ।
ਇਹ ਵੇਖੋ, ਇੱਥੇ ਅਸੀਂ ਸਾਰੇ ਵੇਖ ਰਹੇ ਹਾਂ ਜਿਹੜੀ ਕੁਦਰਤੀ ਆਫਤ ਹੈ, ਇਹ ਜਿਹੜਾ ਪਾਣੀ ਨੇ ਕਹਿਰ ਤੋੜਿਆ, ਇਹ ਸਾਡੀਆਂ ਜੇ ਕਹਿ ਲਈਏ, ਚਲੋ ਇਹ ਹੁਣ ਕੋਈ ਸਿਆਸਤ ਕਰਨ ਦਾ ਮੌਕਾ ਤਾਂ ਨਹੀਂ ਹੈਗਾ, ਕਿਉਂਕਿ ਕੁਦਰਤੀ ਆਫਤ ਹੈ, ਇਹਦੇ ਨਾਲ ਲੜਿਆ ਨਹੀਂ ਜਾ ਸਕਦਾ। ਪਰ ਜਿਹੜੇ ਹੁਣ ਪ੍ਰਸ਼ਾਸਨ ਉਪਰਾਲੇ ਕਰ ਰਿਹਾ, ਇਹ ਨਾ ਕਾਫੀ ਦੇ ਬਰਾਬਰ ਅਸੀਂ ਸਮਝ ਸਕਦੇ ਹਾਂ। ਇਹ ਜਿਹੜੇ ਉਪਰਾਲੇ ਅੱਜ ਤੋਂ ਪੰਜ ਚਾਰ ਮਹੀਨੇ ਪਹਿਲੇ ਕੀਤੇ ਜਾਣੇ ਜ਼ਰੂਰੀ ਸਨ, ਕਿਉਂਕਿ ਜਿਵੇਂ ਅਸੀਂ ਜੇ ਸਾਰੇ ਲੋਕਾਂ ਦੇ ਘਰ ਟੀਵੀ, ਅਸੀਂ ਟੀਵੀ ਵੇਖਦੇ ਹਾਂ, ਬਹੁਤ ਸਾਰੇ ਸ਼ਾਸਤਰੀ ਲੋਕ, ਵਿਦਵਾਨ ਲੋਕ ਜਾਂ ਜੋਤਸ਼ੀ ਲੋਕ ਇਹ ਪੰਜ ਸੱਤ ਮਹੀਨੇ ਤੋਂ ਇਹ ਗੱਲ ਦੀ ਦੁਹਾਈ ਦੇ ਰਹੇ ਸੀਗੇ ਵੀ ਇਹ ਸਾਲ ਪੱਚੀ ਦੇ ਵਿੱਚ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ ਜਾਂ ਮੌਸਮ ਵਿਭਾਗ ਨੂੰ ਮੰਨਦੇ ਹਾਂ, ਤੇ ਉਹ ਦੁਹਾਈ ਪਾ ਰਹੇ ਸੀ ਇੱਕ ਮਹੀਨੇ ਦਾ ਵੀ ਵਰਖਾ ਆਉਣ ਵਾਲੇ ਪੰਜ ਦਿਨਾਂ 'ਚ, ਆਉਣ ਵਾਲੇ ਸੱਤ ਦਿਨਾਂ 'ਚ ਬਹੁਤ ਜਿਹੜੀ ਆ ਉਹ ਹੋਣ ਵਾਲੀ ਆ, ਉਹ ਤੋਂ ਸੁਚੇਤ ਰਹਿਣਾ ਚਾਹੀਦਾ। ਇਹ ਵਿਭਾਗ ਸੁਚੇਤ ਕਰ ਰਿਹਾ, ਲੇਕਿਨ ਪ੍ਰਸ਼ਾਸਨ ਬਾਕੀ ਸੁੱਤਾ ਕੀ ਕਰ ਰਿਹਾ? ਇਹ ਜਿਹੜੇ ਉਪਰਾਲੇ ਸੀਗੇ, ਸੱਤ ਅੱਠ ਮਹੀਨੇ ਪਹਿਲੇ ਡਰੇਨਾਂ ਸਾਫ਼ ਹੋਣੀਆਂ ਚਾਹੀਦੀਆਂ ਸੀ, ਪਾਣੀ ਦਾ ਨਿਕਾਸ ਹੋਣਾ ਚਾਹੀਦਾ ਸੀਗਾ। ਔਰ ਜੋ ਲੋਕ, ਮੈਂ ਸੁਜਾਨਪੁਰ ਰਾਤ ਗਿਆ ਸੀਗਾ, ਲੋ ਜੋ ਲੋਕ ਉੱਥੋਂ ਦੇ ਬਜ਼ੁਰਗ ਲੋਕ ਜੋ ਕਹਿ ਰਹੇ ਸੀਗੇ ਵੀ ਜਦੋਂ ਦਾ ਡੈਮ ਬਣਿਆ, ਜਦੋਂ ਫਲੱਡ ਦਾ ਖਤਰਾ ਬਣਦਾ ਸੀਗਾ, ਉਹ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਹੀ ਫਲੱਡ ਦੇ ਗੇਟ ਖੋਲ੍ਹ ਦਿੱਤੇ ਜਾਂਦੇ ਸਨ ਵੀ ਤਦ ਕੇ ਜ਼ਿਆਦਾ ਪਾਣੀ ਜਮ੍ਹਾਂ ਨਾ ਹੋ ਸਕੇ ਔਰ ਜ਼ਿਆਦਾ ਫਲੋ 'ਚ ਪਾਣੀ ਜਿਹੜਾ ਪਿੰਡਾਂ 'ਚ ਨਾ ਜਾਵੇ ਔਰ ਪਿੰਡਾਂ ਦੀਆਂ ਫਸਲਾਂ ਜਾਂ ਘਰ ਜਾਂ ਡੰਗਰ ਵੱਛੇ ਦਾ ਨੁਕਸਾਨ ਨਾ ਹੋਵੇ। ਔਰ ਅੱਜ ਤੁਸੀਂ ਜਾ ਕੇ ਬੁੱਧੀਜੀਵੀ ਲੋਕਾਂ ਨੂੰ ਪਤਾ ਕਰੋ, ਪੁਰਾਣੇ ਬਜ਼ੁਰਗਾਂ ਕੋਲੋਂ ਪਤਾ ਕਰੋ, ਉਹ ਕਹਿ ਰਹੇ ਵੀ ਇਹ ਸਰਕਾਰ ਦੀ ਔਰ ਖਾਸ ਕਰਕੇ ਡੈਮ ਵਾਲੇ ਅਧਿਕਾਰੀਆਂ ਦੀ ਬਹੁਤ ਵੱਡੀ ਨਲਾਇਕੀ ਆ ਕਿ ਉਹਨਾਂ ਨੇ ਗੁਰਦਾਸਪੁਰ ਜ਼ਿਲ੍ਹੇ ਦਾ ਐਡਾ ਵੱਡਾ ਨੁਕਸਾਨ ਕੀਤਾ। ਇਹ ਜਿਹੜੇ ਫਲੱਡ ਗੇਟ ਆ, ਕੁਝ ਤੇ ਇਹ ਪਤਾ ਲੱਗਾ, ਮੈਂ ਇਹਨੂੰ ਸ਼ੋਰ ਨਹੀਂ ਕਰਦਾ, ਕੁਝ ਇਹ ਪਤਾ ਲੱਗਾ ਵੀ ਜਿਹੜੇ ਗੇਟ ਹੱਲੇ ਵੀ ਇਹਨਾਂ ਕੋਲੋਂ ਯਤਨ ਕਰਨ ਦੇ ਬਾਵਜੂਦ ਵੀ ਖੁੱਲ ਨਹੀਂ ਸਕੇ ਫਲੱਡ ਗੇਟ, ਜਿਹੜੇ ਕਿ ਇਹਨਾਂ ਨੂੰ ਇਹਦਾ ਰਿਹਰਸਲ ਜਿਹੜੀ ਆ ਮਹੀਨਾ ਦੋ ਮਹੀਨੇ ਪਹਿਲੇ ਕਰਨੀ ਚਾਹੀਦੀ ਸੀ। ਔਰ ਪਾਣੀ ਅੱਜ ਤੋਂ ਦਸ ਦਿਨ ਪਹਿਲੇ ਜਿਹੜਾ ਉਹ ਇਹਨਾਂ ਨੂੰ ਥੋੜੇ ਥੋੜੇ ਦਰਿਆਂ 'ਚ ਛੱਡ ਕੇ ਤੇ ਉਹ ਪਾਣੀ ਦੀ ਨਿਕਾਸੀ ਪਹਿਲੇ ਕਰ ਦਿੰਦੇ ਤੇ ਅੱਜ ਇਹ ਹਾਲਾਤ ਸਾਨੂੰ ਦੇਖਣੇ ਨਾ ਪੈਂਦੇ।
ਦਿਖਾਣਾ ਚਾਹੁੰਦਾ ਵਾਂ ਜਿੱਥੇ ਕਿ ਇੱਕ ਇੱਥੇ ਬੇਲਣਾ ਸੀਗਾ ਤੇ ਬੇਲਣੇ ਦਾ ਜਿਹੜਾ ਅ, ਰਾਤ ਨੂੰ ਜਿਹੜਾ ਪਾਣੀ ਦਾ ਵਹਾਅ ਵਧਿਆ, ਉਹਦੇ ਕਰਕੇ ਬੇਲਣਾ ਜਿਹੜਾ ਹੈ ਉਹ ਇੱਥੋਂ ਅ, ਜਿਹੜਾ ਹੈ, ਅ, ਮਿੱਟੀ ਖਿਸਕਣ ਕਾਰਨ ਬੇਲਣਾ ਥੱਲੇ ਰੁੜ ਗਿਆ। ਉਸ ਗੱਲ ਕਰਾਂਗੇ ਜਿਨ੍ਹਾਂ ਦਾ ਬੇਲਣਾ ਸੀਗਾ। ਭਾਜੀ, ਇਹ ਕਦੋਂ ਦੀ ਘਟਨਾ ਜੀ?
ਇਹ ਅੱਜ ਸਵੇਰ ਦੀ।
ਸਵੇਰ ਦੀ। ਇਹ ਕੀ ਇਹਦੇ ਵਿੱਚ ਕੀ ਸੀਗਾ ਤੁਹਾਡਾ, ਕਿਸ ਚੀਜ਼ ਦਾ ਸੀਗਾ?
ਗੰਨੇ ਦਾ ਜੂਸ ਸੀ, ਬੇਲਣਾ ਸੀ, ਇੰਜਨ ਸੀ ਤੇ ਪਹਿਲਾਂ ਵਧੀਆ ਨੇ ਸਵੇਰੇ ਸਾਰਾ ਸਾਰਾ ਡਿੱਗ ਗਿਆ।
ਤੁਸੀਂ ਜਦੋਂ ਸਵੇਰੇ ਆਏ ਹੋ ਤੇ ਆਹ ਪਾਣੀ 'ਚ ਰੁੜਿਆ ਸੀਗਾ?
ਪਾਣੀ ਚੋਂ ਖੁਰ ਗਈ ਸੀ ਮਿੱਟੀ, ਏਦਾਂ ਹੀ ਨਾਲ ਹੀ ਪੱਟ ਗਈ।
ਸੋ ਜੀ ਜੀ ਜੀ
ਡਿੱਗਿਆ ਸਵੇਰੇ ਆ। ਡਿੱਗਿਆ ਡਿੱਗਿਆ ਸਵੇਰੇ ਆ, ਰਾਤੀ ਮਾੜਾ ਜਿਹਾ ਢਲਾਣ ਬਣੀ ਸੀ। ਹੁਣ ਅਸੀਂ ਕਿਹਾ ਚਲੋ ਇੰਨਾ ਪਾਣੀ ਨਹੀਂ ਹੈ, ਇਹਦੇ ਪਾਣੀ ਨੇ ਕੀਤਾ, ਇਹ ਪਾਣੀ ਨੇ ਮਾਰ ਕੀਤਾ ਜੀ।
ਪਹਿਲੀ ਵਾਰੀ ਆਇਆ।
ਪਹਿਲੇ ਕਦੀ ਆਇਆ ਇੰਨਾ ਪਾਣੀ?
ਨਹੀਂ, ਇੰਨਾ ਕਦੀ ਪਹਿਲਾਂ ਆਇਆ ਨਹੀਂ ਮੋਦੀ, ਕਦੀ ਪਹਿਲਾਂ ਆਇਆ ਨਹੀਂ ਅੱਜ ਤੱਕ। ਤਿੰਨ ਚਾਰ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ। ਸਿਰਫ ਪਹਿਲੀ ਵਾਰੀ ਹੁਣ ਪਤਾ ਨਹੀਂ ਕੀ ਰੱਬ ਦੇ ਆਸਰੇ ਜੇ ਟਿਕ ਗਿਆ ਤੇ ਟਿਕ ਗਿਆ। ਹੋਰ।
ਸੋ ਜਿਹੜੇ ਹਾਲਾਤ ਨੇ, ਅ, ਜੇ ਗੱਲ ਕਰੀਏ ਇਸ ਟਾਈਮ ਜਿਹੜਾ ਹੈਗਾ ਬਾਰਿਸ਼ ਫਿਰ ਤੋਂ ਸ਼ੁਰੂ ਹੋ ਗਈ ਹੈ ਪਠਾਨਕੋਟ ਵਿੱਚ। ਹੁਣ ਦੇਖਣਯੋਗ ਗੱਲ ਇਹ ਹੈ ਕਿ ਬਈ ਲੋਕ ਕੀ ਕਰਨ।